ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਜਵਾਬ ਨਹੀਂ ਆਇਆ ਫਤਿਹ ਦਾ ਬੱਚਿਆਂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ। ਆਪਣੀ ਸੁਰਤ ਨੂੰ ਸਰਹੰਦ ਲੈ ਚੱਲੀਏ। ਸਤਾਰਾਂ ਸੌ ਚਾਰ ਛੱਬੀ ਦਸੰਬਰ ਨੂੰ ਅੱਜ ਦੇ ਦਿਨ ਉੱਥੇ ਇਸ ਸਮੇਂ ਕੀ ਗੋਂਦਾਂ ਗੁੰਦੀਆਂ ਜਾ ਰਹੀਆਂ ਸਨ, ਕਿਸ ਤਰ੍ਹਾਂ ਵਜੀਦੇ ਦੀ ਕਚਹਿਰੀ ਦੇ ਵਿੱਚ ਰਾਏ ਮਸ਼ਵਰੇ ਹੋ ਰਹੇ ਸਨ ਕਿ ਆਪਾਂ ਅੱਜ ਸਾਹਿਬਜ਼ਾਦਿਆਂ ਨੂੰ ਹਰ ਹੀਲੇ ਝੁਕਾ ਲੈਣਾ ਹੈ। ਬੇਸ਼ੱਕ ਦੀ ਉਹਨਾਂ ਨੂੰ ਕਿਸੇ ਵੀ ਕਿਸਮ ਦਾ ਲਾਲਚ ਦਿੱਤਾ ਜਾਵੇ, ਉਹਨਾਂ ਨੂੰ ਕੋਈ ਡਰਾਵਾ ਦਿੱਤਾ ਜਾਵੇ, ਤਾਂ ਜਿਹੇ ਜਿਹਾ ਵੀ ਹੋ ਸਕਦਾ ਉਹਨਾਂ ਦੇ ਉੱਤੇ ਤਸ਼ੱਦਦ ਕਰਨਾ ਪਵੇ, ਉਹਨਾਂ ਨੂੰ ਹਰ ਹੀਲੇ ਆਪਾਂ ਝੁਕਾਉਣਾ ਹੈ। ਤੇ ਦੂਸਰੇ ਪਾਸੇ ਸੁਰਤ ਲੈ ਜਾਈਏ ਠੰਡੇ ਬੁਰਜ ਦੇ ਵੱਲ, ਜਿੰਨਾ ਜ਼ੋਰ ਵਜੀਦੇ ਦੇ ਅਹਿਲਕਾਰ ਸਾਹਿਬਜ਼ਾਦਿਆਂ ਨੂੰ ਝੁਕਾਉਣ ਵਾਸਤੇ ਗੋਂਦਾਂ ਗੁੰਦਦੇ ਹੋਏ ਲਾ ਰਹੇ ਹਨ, ਤੇ ਓਨਾ ਹੀ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਸਿੱਖੀ ਦੇ ਵਿੱਚ ਪਰਪੱਕ ਹੋਣ ਵਾਸਤੇ ਆਪਣੇ ਵਡੇਰਿਆਂ ਦੀਆਂ ਬਾਤਾਂ ਸੁਣਾ ਰਹੇ ਹਨ। ਗੁਰੂ ਸਵਾਰਿਓ, ਅੱਜ ਦੇ ਹਾਲਾਤ ਦੀ ਗੱਲ ਕਰੀਏ ਤਾਂ ਮਨੁੱਖ ਥੋੜੇ ਥੋੜੇ ਲਾਲਚ ਵਸ ਹੋ ਕੇ ਡੋਲ ਜਾਂਦਾ ਹੈ। ਆਪਾਂ ਦੇਖ ਰਹੇ ਹਾਂ ਕਿ ਕੋਈ ਮਨੁੱਖ ਗਰੀਬੀ ਤੋਂ ਤੰਗ ਹੈ, ਉਹਦੀ ਗਰੀਬੀ ਦਾ ਫਾਇਦਾ ਉਠਾ ਕੇ ਉਹਨੂੰ ਕਿਹਾ ਜਾਂਦਾ ਹੈ ਕਿ ਤੂੰ ਸਾਡੇ ਧਰਮ ਦੇ ਵਿੱਚ ਆ ਜਾ, ਤੈਨੂੰ ਪੱਕਾ ਮਕਾਨ ਬਣਾ ਦਿਆਂਗੇ, ਤੂੰ ਸਾਡੇ ਧਰਮ ਦੇ ਵਿੱਚ ਆ ਜਾ, ਤੇਰੇ ਬੱਚਿਆਂ ਨੂੰ ਚੰਗੇ ਸਕੂਲਾਂ ਦੇ ਵਿੱਚ ਮੁਫਤ ਪੜ੍ਹਾ ਦਿਆਂਗੇ, ਤੁਹਾਡਾ ਇਲਾਜ ਫ੍ਰੀ ਹੋ ਜਾਊਗਾ। ਇਸ ਤੋਂ ਵੀ ਕਿਤੇ ਵੱਧ ਜਾ ਕੇ ਲਾਲਚ ਵਜੀਦੇ ਨੇ ਸਾਹਿਬਜ਼ਾਦਿਆਂ ਨੂੰ ਦਿੱਤੇ, ਪਰ ਸਾਹਿਬਜ਼ਾਦਿਆਂ ਨੇ ਜ਼ੁਲਮ ਦੇ ਅੱਗੇ ਝੁਕਣਾ ਕਬੂਲ ਨਹੀਂ ਕੀਤਾ, ਪਰ ਨੀਹਾਂ ਦੇ ਵਿੱਚ ਖੜਨਾ ਪ੍ਰਵਾਨ ਕਰ ਲਿਆ। ਅੱਜ ਜੋ ਸੂਬੇ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਦੀ ਵਾਰਤਾਲਾਪ ਹੁੰਦੀ ਹੈ, ਉਥੋਂ ਉਸ ਵਾਰਤਾਲਾਪ ਵਾਸਤੇ ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਪੂਰੀ ਤਿਆਰੀ ਦੇ ਨਾਲ ਭੇਜਿਆ। ਉਹਨਾਂ ਨੂੰ ਦੱਸਿਆ ਕਿ ਤੁਸੀਂ ਕਿੱਡੇ ਮਹਾਨ ਵਿਰਸੇ ਦੇ ਮਾਲਕ ਹੋ, ਤੁਹਾਡੇ ਦਾਦੇ ਨੇ ਚਾਂਦਨੀ ਚੌਕ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਖਾਤਰ ਆਪਣੀ ਕੁਰਬਾਨੀ ਦੇ ਦਿੱਤੀ, ਆਪਣਾ ਸੀਸ ਕਟਵਾ ਦਿੱਤਾ, ਪਰ ਸੰਸਾਰ ਨੂੰ ਦੱਸ ਦਿੱਤਾ ਕਿ ਹਰੇਕ ਨੂੰ ਆਪਣੇ ਧਰਮ ਦੇ ਅਨੁਸਾਰ, ਆਪਣੇ ਅਕੀਦੇ ਦੇ ਅਨੁਸਾਰ ਜਿਉਣ ਦਾ ਹੱਕ ਹੋਣਾ ਚਾਹੀਦਾ ਹੈ। ਤੁਹਾਡੇ ਦਾਦੇ ਦੇ ਦਾਦੇ ਨੇ ਕਿਸ ਤਰ੍ਹਾਂ ਲਾਹੌਰ ਦੇ ਵਿੱਚ ਤੱਤੀ ਤਵੀ ਦੇ ਉੱਤੇ ਬਹਿ ਕੇ ਸ਼ਹੀਦੀ ਦਿੱਤੀ, ਪਰ ਜ਼ੁਲਮ ਦੇ ਅੱਗੇ ਝੁਕਣਾ ਉਹਨਾਂ ਨੇ ਪ੍ਰਵਾਨ ਨਹੀਂ ਕੀਤਾ। ਤੇ ਜਿਹੜਾ ਆਪਾਂ ਅੱਜ ਇਹ ਕੇਸ ਪਿਆਰ ਮਾਰਚ ਕੱਢ ਰਹੇ ਹਾਂ, ਇਹਦਾ ਮਕਸਦ ਇੱਕੋ ਹੀ ਹੈ ਕਿ ਆਪਣੇ ਸ਼ਹੀਦਾਂ ਨੂੰ ਆਪਣੇ ਮਨ ਦੇ ਵਿੱਚੋਂ ਨਾ ਵਿਸਾਰੀਏ। ਅਸੀਂ ਅੱਜ ਛੋਟੇ ਛੋਟੇ ਲਾਲਚ ਵਸ ਹੋ ਕੇ ਆਪਣੇ ਧਰਮ ਤੋਂ ਡੋਲ ਜਾਂਦੇ ਹਾਂ, ਜਾਂ ਇਹੋ ਜਿਹੇ ਕੋਈ ਨਕਲਚੀਆਂ ਦੇ ਮਗਰ ਲੱਗ ਕੇ ਉਹਨਾਂ ਵਰਗੀਆਂ ਸ਼ਕਲਾਂ ਬਣਾਉਣ ਵੱਲ ਤੁਰ ਪੈਂਦੇ ਆ। ਜੇ ਕਿਸੇ ਕੋਈ ਸੋਹਣੇ ਜਿਹੇ ਕੋਈ ਹੋਰ ਹੀ ਹੁੰਦੇ ਤਾਂ ਭੈੜੇ ਜਿਹੇ ਆ, ਕੋਈ ਬੋਬੀ ਕੱਟ ਬਣਾਈ ਫਿਰਦਾ, ਕੋਈ ਹੋਰ ਹੀ ਤਰ੍ਹਾਂ ਦੇ ਭੈੜੇ ਜਿਹੇ ਕੇਸਾਂ ਨੂੰ ਕਤਲ ਕਰਵਾ ਕੇ ਆਪਣੀਆਂ ਸੂਰਤਾਂ ਬਣਾਈ ਫਿਰਦਾ। ਅਸੀਂ ਅੱਜ ਉਹਨਾਂ ਦੀਆਂ ਨਕਲਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਹਨ, ਉਹਨਾਂ ਨੂੰ ਜੇ ਆਪਾਂ ਸੰਭਾਲਣਾ ਹੈ, ਉਹਨਾਂ ਨੂੰ ਮਹਾਨ ਵਿਰਸੇ ਦੇ ਨਾਲ ਜੋੜਨਾ ਹੈ, ਤਾਂ ਸਾਨੂੰ ਵੀ ਅੱਜ ਮਾਤਾ ਗੁਜਰ ਕੌਰ ਵਾਲੇ ਰੋਲ ਨਿਭਾਉਣੇ ਪੈਣੇ ਆ। ਜਿਸ ਤਰ੍ਹਾਂ ਮਾਤਾ ਗੁਜਰ ਕੌਰ ਨੇ ਆਪਣੇ ਬੱਚਿਆਂ ਨੂੰ, ਆਪਣੇ ਪੋਤਰਿਆਂ ਨੂੰ ਮਹਾਨ ਵਿਰਸੇ ਤੋਂ ਜਾਣੂ ਕਰਵਾਇਆ, ਆਪਾਂ ਵੀ ਆਪਣੇ ਬੱਚਿਆਂ ਨੂੰ ਬੁੱਕਲ ਦੇ ਵਿੱਚ ਲੈ ਕੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੇ, ਜਿਨ੍ਹਾਂ ਨੇ ਛੋਟੇ ਹੁੰਦਿਆਂ ਵੀ ਮਹਾਨ ਕਾਰਨਾਮੇ ਕੀਤੇ, ਵੱਡੇ ਕਾਰਨਾਮੇ ਕੀਤੇ, ਉਹਨਾਂ ਦੀਆਂ ਬਾਤਾਂ ਆਪਣੇ ਬੱਚਿਆਂ ਨੂੰ ਸੁਣਾਉਣੀਆਂ, ਤਾਂ ਕਿ ਸਾਡੇ ਬੱਚੇ ਵੀ ਉਹਨਾਂ ਵਰਗੇ ਮਹਾਨ ਬਣ ਸਕਣ ਤੇ ਧਰਮ ਦੇ ਉੱਤੇ ਕਾਇਮ ਰਹਿ ਸਕਣ। ਬਹੁਤ ਬਹੁਤ ਧੰਨਵਾਦ ਇਸ ਪਰਿਵਾਰ ਦਾ।
ਬਲਦੇਵ ਸਿੰਘ, ਬਲਦੇਵ ਸਿੰਘ।
ਭਾਈ ਬਲਦੇਵ ਸਿੰਘ ਤਥਾ ਉਹਨਾਂ ਦੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੱਚਿਆਂ ਵਾਸਤੇ ਚਾਹ ਦੇ ਲੰਗਰ ਲਗਾਏ ਹਨ। ਤੇ ਆਪਾਂ ਸਾਰੇ ਨਗਰ ਤੋਂ ਹੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਦੇ ਪ੍ਰੋਗਰਾਮ, ਇਸੇ ਤਰ੍ਹਾਂ ਦੇ ਕੇਸ ਪਿਆਰ ਮਾਰਚ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਆਪਣੇ ਨਗਰ ਦੇ ਵਿੱਚ ਇਹੋ ਜਿਹੇ ਕੱਢੇ ਜਾਣ, ਤਾਂ ਕਿ ਸਾਡੇ ਬੱਚੇ ਆਪਣੇ ਮਹਾਨ ਵਿਰਸੇ ਤੋਂ ਜਾਣੂ ਹੋ ਸਕੇ ਜੀ। ਇੱਕ ਵਾਰ ਫੇਰ ਸਾਰੀ ਸੰਗਤ ਦਾ, ਭਾਈ ਬਲਦੇਵ ਸਿੰਘ ਦੇ ਪਰਿਵਾਰ ਦਾ, ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।